Amritsar police ਦੀ ਵੱਡੀ ਕਾਰਵਾਈ, 8 ਕਿਲੋ 187 ਗ੍ਰਾਮ ਹੀਰੋਇਨ ਸਮੇਤ 5 ਸਮਗਲਰ ਗ੍ਰਿਫ਼ਤਾਰ। ਫਿਲਮੀ ਸਟਾਈਲ 'ਚ ਨੌਜਵਾਨਾਂ ਦੇ ਵੱਲੋਂ ਕੀਤੀ ਜਾ ਰਹੀ ਸੀ ਹੀਰੋਇਨ ਤਸਕਰੀ, ਹੋਟਲ ਬਣਾਏ ਸਨ ਡੰਪ ਸੈਂਟਰ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਸਰਹੱਦ ਪਾਰ ਅੱਤਵਾਦ ਨੈੱਟਵਰਕ ਨੂੰ ਵੱਡਾ ਝਟਕਾ ਦਿੰਦਿਆਂ ਇੱਕ ਵੱਡੀ ਹੀਰੋਇਨ ਤਸਕਰੀ ਕਾਰਟਲ ਦਾ ਪਰਦਾਫਾਸ਼ ਕੀਤਾ ਹੈ। ਪੁਲਿਸ ਨੇ ਛਾਪੇਮਾਰੀ ਕਰਦਿਆਂ 8 ਕਿਲੋ 187 ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ। ਇਸ ਦੇ ਚੱਲਦਿਆਂ ਹੀ ਪੰਜ ਮੈਂਬਰਾਂ ਨੂੰ ਗ੍ਰਿਫ਼ਤਾਰ ਕੀਤਾ ਗਿਆ ਹੈ। ਗ੍ਰਿਫ਼ਤਾਰ ਸਮਗਲਰ ਵਿੱਚ ਸੋਹਣੀ ਸਿੰਘ ਉਰਫ ਸੋਹਣੀ ਵੀ ਸ਼ਾਮਲ ਹੈ, ਜਿਸ ਤੇ ਪਹਿਲਾਂ ਤੋਂ ਹੀ ਕਈ NDPS ਦੇ ਮੁਕੱਦਮੇ ਦਰਜ ਸਨ। ਇਹ ਪਾਕਿਸਤਾਨ ਤੋਂ ਡਰੋਨ ਰਾਹੀਂ ਆਉਣ ਵਾਲੀਆਂ ਖੇਪਾਂ ਨੂੰ ਅੱਗੇ ਵੰਡਣ ਲਈ ਹੋਟਲਾਂ ਨੂੰ ਡੰਪ ਸੈਂਟਰ ਵਜੋਂ ਵਰਤਦਾ ਸੀ। ਪੁਲਿਸ ਮੁੱਢਲੀ ਜਾਂਚ ਦੌਰਾਨ ਪਤਾ ਲੱਗਾ ਹੈ ਕਿ ਨੌਜਵਾਨ ਫਿਲਮੀ ਸਟਾਈਲ ਨਾਲ ਹੀਰੋਇਨ ਦੀ ਸਪਲਾਈ ਕਰਦੇ ਸਨ। ਭੀੜ ਵਾਲੇ ਬਾਜ਼ਾਰ, ਰਸ਼ ਵਾਲੇ ਇਲਾਕਿਆਂ ਦੇ ਵਿੱਚ ਸਮੱਗਰੀ ਛੱਡ ਕੇ ਅੱਗੇ ਸਪਲਾਈ ਕਰਦੇ ਸਨ, ਜੋ ਕਿ ਕਿਸੇ ਨੂੰ ਸ਼ੱਕ ਨਾ ਪਵੇ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਨਸ਼ਿਆਂ ਵਿਰੁੱਧ ਯੁੱਧ ਮੁਹਿੰਮ ਅਧੀਨ ਪੁਲਿਸ ਟੀਮ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਉਹਨਾਂ ਕਿਹਾ ਹੈ ਕਿ ਸੋਹਣੀ ਸਿੰਘ ਦੇ ਖਿਲਾਫ ਪਹਿਲਾਂ ਵੀ 6 ਮੁਕੱਦਮੇ ਵੱਖ-ਵੱਖ ਥਾਣਿਆਂ ਦੇ ਵਿੱਚ ਦਰਜ ਸਨ। ਉਹ ਬਦਨਾਮ ਸਮਗਲਰ ਹੈ। ਹੋਰ ਮੈਂਬਰਾਂ ਵਿੱਚ ਗੁਰਸੇਵਕ ਸਿੰਘ, ਜੋ ਕਿ ਪੇਸ਼ੇ ਨਾਲ ਪ੍ਰਾਈਵੇਟ ਟੀਚਰ ਵੀ ਸ਼ਾਮਲ ਸਨ। ਇਸ ਤੋਂ ਇਲਾਵਾ ਵਿਸ਼ਾਲਦੀਪ ਸਿੰਘ, ਗੁਰਪ੍ਰੀਤ ਸਿੰਘ ਅਤੇ ਅਰਸ਼ਦੀਪ ਸਿੰਘ ਨੂੰ ਵੀ ਗ੍ਰਿਫ਼ਤਾਰ ਕੀਤਾ ਗਿਆ ਹੈ। ਵਿਸ਼ਾਲਦੀਪ ਦੇ ਖਿਲਾਫ ਪਹਿਲਾਂ ਵੀ ਲੁਧਿਆਣੇ ਵਿੱਚ ਕੇਸ ਦਰਜ ਹੈ, ਜਦਕਿ ਅਰਸ਼ਦੀਪ ਤੇ ਅੰਮ੍ਰਿਤਸਰ ਰੂਰਲ ਵਿੱਚ ਮੁਕੱਦਮਾ ਚੱਲ ਰਿਹਾ ਹੈ। ਪੁਲਿਸ ਨੇ ਦੱਸਿਆ ਕਿ ਹਾਲੀਆ ਬਾਰਡਰ ਇਲਾਕਿਆਂ ਵਿੱਚ ਆਏ ਹੜ੍ਹ ਵੀ ਸਮਗਲਰਾਂ ਦੇ ਫਾਇਦੇ ਚੁੱਕ ਰਹੇ ਨੇ। ਡਰੋਨ ਰਾਹੀਂ ਪਾਣੀ ਵਾਲੇ ਇਲਾਕਿਆਂ ਵਿੱਚ ਖੇਪਾਂ ਸੁੱਟਣਾ ਉਹਨਾਂ ਲਈ ਆਸਾਨ ਹੋ ਗਿਆ ਹੈ। ਗੁਰਸੇਵਕ ਸਿੰਘ ਪਿਛਲੇ ਕੁਝ ਮਹੀਨਿਆਂ ਤੋਂ ਕਾਫੀ ਐਕਟਿਵ ਸੀ ਅਤੇ ਕਈ ਖੇਪਾਂ ਨੂੰ ਛੋਟੇ-ਛੋਟੇ ਹਿੱਸਿਆਂ ਵਿੱਚ ਵੰਡ ਕੇ ਵੱਖਰੇ-ਵੱਖਰੇ ਥਾਵਾਂ ਤੇ ਸਪਲਾਈ ਕਰਦਾ ਸੀ। ਪੁਲਿਸ ਵੱਲੋਂ ਹੈਲੀਕਾਪਟਰ ਸਪਲਾਈ ਚੇਨ ਵਿੱਚ ਵਿੱਤੀ ਨੈੱਟਵਰਕ ਦੀ ਪਛਾਣ ਅਤੇ ਹੋਰ ਜਾਂਚ ਜਾਰੀ ਹੈ। ਪੁਲਿਸ ਨੇ ਦਾਅਵਾ ਕੀਤਾ ਹੈ ਕਿ ਵੱਡਾ ਨੈੱਟਵਰਕ ਸੀ ਜੋ ਸਰਹੱਦ ਪਾਰ ਤੋਂ ਚੱਲ ਰਿਹਾ ਸੀ ਅਤੇ ਜਿਸ ਨੂੰ ਹੁਣ ਤੱਕ ਦਾ ਵੱਡਾ ਝਟਕਾ ਦਿੱਤਾ ਗਿਆ ਹੈ।
ਜਿਹੜੀ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। 8 kg 1.87 gram heroin ਬਰਾਮਦ ਕੀਤੀ ਗਈ ਹੈ, 8 ਕਿਲੋ 187 ਗ੍ਰਾਮ, ਔਰ ਪੰਜ ਜਿਹੜੇ ਸਮਗਲਰਸ ਨੇ ਉਹ ਅਰੈਸਟ ਕੀਤੇ ਗਏ। ਮੈਂ ਸਮਝਦਾ ਇਹ ਬਹੁਤ ਵੱਡਾ ਇੱਕ ਡਰੱਗ ਕਾਰਟਲ ਹੈ ਜਿਹੜਾ ਬਸਟ ਕੀਤਾ ਗਿਆ, ਜਿਹੜਾ ਕ੍ਰਾਸ ਬਾਰਡਰ ਡਰੋਨ ਰਾਹੀਂ ਕਨਸਾਈਨਮੈਂਟਸ ਪੁਸ਼ ਹੋ ਰਹੀਆਂ ਅਕ੍ਰੋਸ ਦਾ ਇੰਟਰਨੈਸ਼ਨਲ ਬਾਰਡਰ। ਉਹ ਸਾਰਾ ਇਹ ਜਿਹੜਾ ਸਿੰਡੀਕੇਟ ਹੈ, ਇਹ ਸਾਰਾ ਬਸਟ ਕੀਤਾ ਗਿਆ।
ਇਹਦੇ 'ਚ ਛੇਹਰਟਾ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਜਿਹੜਾ ਸੋਨੀ ਸਿੰਘ ਏਲੀਅਸ ਸੋਨੀ, ਇਹ ਇੱਕ ਲਿਸਟਡ ਸਾਡਾ ਸਪਲਾਇਰ ਵੀ ਹੈ, ਇਹਨੂੰ ਅਰੈਸਟ ਕੀਤਾ ਸੀਗਾ ਔਰ ਇਹਦੇ ਖਿਲਾਫ ਪਹਿਲਾਂ ਵੀ 6 ਮੁਕੱਦਮੇ ਦਰਜ ਹੈ, ਇਨਕਲੂਡਿੰਗ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਦੇ। ਇਹਦੇ ਜਿਹੜੇ ਮੁਕੱਦਮੇ ਨੇ ਵੱਖ-ਵੱਖ ਥਾਣਿਆਂ 'ਚ ਹੈ, ANTF Mohali, Maqboolpura, Chheharta cantonment ਔਰ ਸਿਵਲ ਲਾਈਨ, ਇਸ ਥਾਣਿਆਂ 'ਚ ਇਹਦੇ ਖਿਲਾਫ ਅਲੱਗ-ਅਲੱਗ ਮੁਕੱਦਮੇ ਦਰਜ ਹੈ ਔਰ ਇਹ ਕਾਫੀ ਬਦਨਾਮ ਹੀਰੋਇਨ ਸਮਗਲਰ ਹੈ। ਇਸ ਤੋਂ ਬਾਅਦ ਪੁੱਛਗਿੱਛ ਦੇ ਵਿੱਚ ਅੱਗੇ ਗੱਲ ਚੱਲੀ ਔਰ ਜਿਹੜੇ ਪਾਕ ਬੇਸ ਸਮਗਲਰ ਹੈ, ਇੱਕ ਚਾਚਾ ਜਿਹਦਾ ਨਾਮ ਚੱਲ ਰਿਹਾ ਔਰ ਇਹਨਾਂ ਨੇ ਫੋਨਸ ਦੇ ਵਿੱਚ ਵੀ ਆਪਣੇ ਫੀਡ ਚਾਚਾ ਹੀ ਕੀਤਾ ਹੋਇਆ, ਉਹਦੇ ਮਾਧਿਅਮ ਨਾਲ ਇਹਨਾਂ ਦਾ ਜਿਹੜਾ ਕੰਟੈਕਟ ਆਪਸ 'ਚ ਹੋਇਆ। ਗੁਰਸੇਵਕ ਸਿੰਘ ਹੈਗਾ, ਅਜਨਾਲੇ ਦਾ ਰਹਿਣ ਵਾਲਾ, 24 ਸਾਲ ਦਾ ਹੈਗਾ, ਪ੍ਰਾਈਵੇਟ ਟੀਚਰ ਦਾ ਕੰਮ ਕਰਦਾ। ਇਹ ਅਰੈਸਟ ਕੀਤਾ ਗਿਆ। ਇਹਦੀ ਤੋਂ 8 ਕਿਲੋ ਜਿਹੜੀ ਹੈ ਹੀਰੋਇਨ ਬਰਾਮਦ ਕੀਤੀ ਗਈ। ਜਿਹੜੀ ਮੁੱਢਲੀ ਪੁੱਛਗਿੱਛ ਤੋਂ ਗੱਲਾਂ ਸਾਹਮਣੇ ਆਈਆਂ ਕਿ ਬੜਾ ਨਵਾਂ ਮੋਡਸ ਆਪਰੈਂਡੀ ਇਹਨਾਂ ਨੇ ਅਪਣਾਇਆ ਹੋਇਆ ਸੀ। ਜਿਹੜਾ ਗੁਰਸੇਵਕ ਹੈ, ਇਹ ਬੇਸਿਕਲੀ ਕਿਸੇ ਘਰ ਜਾਂ ਕਿਤੇ ਜਾ ਕੇ ਜਿਹੜੀ ਹੈ ਕਨਸਾਈਨਮੈਂਟ ਨਹੀਂ ਸੀ ਰੱਖਦਾ। ਹੋਟਲ 'ਚ ਕਮਰਾ ਲੈ ਜਾਂਦਾ ਸੀ, ਬੈਗ 'ਚ ਪਾ ਕੇ ਲੈ ਕੇ ਜਾ ਕੇ ਉੱਥੇ ਡੰਪ ਕਰ ਦਿੰਦਾ ਸੀ, ਕਿਸੇ ਨੂੰ ਸ਼ੱਕ ਹੀ ਨਹੀਂ ਪੈਂਦਾ। ਉਸ ਤੋਂ ਬਾਅਦ ਭੀੜ ਭੜੱਕੇ ਵਾਲਾ ਏਰੀਆ ਚੂਜ਼ ਕਰਦੇ ਸੀਗੇ, ਜਿੱਥੇ ਬਾਜ਼ਾਰ ਹੋਵੇ ਜਾਂ ਲੋਕਾਂ ਦਾ ਆਮਦਰਫਤ ਹੋਵੇ ਔਰ ਡੇ ਟਾਈਮ ਜਦੋਂ ਕਿਸੇ ਨੂੰ ਡਾਊਟ ਨਾ ਹੋਵੇ, ਕਿਉਂਕਿ ਇਹਨੂੰ ਲੱਗਦਾ ਸੀ ਕਿ ਸ਼ਾਮ ਨੂੰ ਜਾਂ ਹਨੇਰੇ ਹੋਏ ਲੇਟ ਜਾਂਦੇ ਆ ਜਾਂ ਅਰਲੀ ਮਾਰਨਿੰਗ ਉੱਥੇ ਪੁਲਿਸ ਸਸਪੈਕਟ ਕਰੇਗੀ। ਸੋ ਆਮ ਜਿਹੜੇ ਲੋਕ ਜਿਵੇਂ ਜਾਂਦੇ ਆਉਂਦੇ ਆ ਬਾਜ਼ਾਰਾਂ ਦੇ ਵਿੱਚ ਆਪਣੇ ਕੰਮ ਧੰਦਿਆਂ ਵਾਸਤੇ, ਉਸ ਤਰ੍ਹਾਂ ਜਾ ਕੇ ਔਰ ਬਾਹਰੋਂ ਜਿਹੜਾ ਚਾਚਾ ਸਮਗਲਰ ਹੈ, ਉਹ ਜਗ੍ਹਾ ਦੱਸਦਾ ਸੀ ਕਿ ਫਲਾਨੀ ਜਗ੍ਹਾ ਤੇ ਫਲਾਨਾ ਇਹ ਬੰਦਾ ਇਸ ਤਰ੍ਹਾਂ ਦੇ ਹੁਲੀਏ ਦਾ ਤੁਹਾਨੂੰ ਮਿਲੇਗਾ। ਉਹਨੂੰ ਜਾ ਕੇ ਹੈਂਡਓਵਰ ਕੀਤੀ ਹੈ ਇਹਨਾਂ ਨੇ। ਜਿਹੜੇ ਇਹਦੇ ਬਾਕੀ ਸਾਥੀ ਨੇ, ਵਿਸ਼ਾਲਦੀਪ, ਇਹ ਵੀ ਡੇਰਾ ਬਾਬਾ ਨਾਨਕ ਰੋਡ ਅਜਨਾਲੇ ਦਾ ਰਹਿਣ ਵਾਲਾ ਹੈ, 19 ਸਾਲ ਦਾ ਹੈਗਾ। ਦੂਜਾ ਗੁਰਪ੍ਰੀਤ ਸਿੰਘ, ਇਹ ਵੀ ਅਜਨਾਲੇ ਦਾ ਹੀ ਹੈ, ਇਹ 39 ਇਅਰਸ ਦਾ ਹੈ, ਖੇਤੀਬਾੜੀ ਦਾ ਕੰਮ ਕਰਦੇ ਆ। ਵਿਸ਼ਾਲਦੀਪ ਦੇ ਖਿਲਾਫ ਸਲੀਮ ਟਾਬਰੀ ਲੁਧਿਆਣਾ ਦੇ ਵਿੱਚ ਵੀ ਹੀਰੋਇਨ ਦਾ ਮੁਕੱਦਮਾ ਦਰਜ ਹੈ ਥਾਣੇ 'ਚ। ਅਰਸ਼ਦੀਪ ਜਿਹੜਾ ਹੈਗਾ, ਇੱਕ ਅਜਨਾਲੇ ਦਾ ਹੀ ਇਹ ਰਹਿਣ ਵਾਲਾ, 20 ਸਾਲ ਦਾ, ਇਹਦਾ ਚਾਹ ਦਾ ਹੀ ਦੁਕਾਨ ਕਰਦਾ ਇਹ ਰਮਦਾਸ, ਇਹਦੇ ਖਿਲਾਫ ਵੀ ਹੀਰੋਇਨ ਦਾ ਮੁਕੱਦਮਾ ਦਰਜ ਹੈ ਅੰਮ੍ਰਿਤਸਰ ਰੂਰਲ ਦੇ ਵਿੱਚ। ਸੋ ਮੈਂ ਆਪਣੀ ਸਾਰੀ ਟੀਮ ਨੂੰ, ਜਿਹਦੀ ਅਗਵਾਈ DCP Ravinderpal ਜੀ, ਹਰਪਾਲ ਜੀ ਸਾਡੇ ADCP, Jagwinder ਜੀ ACP West, Shivdarshan ਤੇ ਵਿਨੋਦ ਕੁਮਾਰ SHO Chheharta ਤੇ ਉਹਨਾਂ ਦੀ ਟੀਮ ਨੂੰ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤਾ। ਔਰ ਇਹਦੇ 'ਚ ਜਿਹੜੀ ਹੋਰ ਇੰਪੋਰਟੈਂਟ ਗੱਲ ਹੈ ਕਿ ਫਲੱਡਸ ਨੂੰ ਦੇਖਦੇ ਹੋਏ ਉਸ ਤੋਂ ਬਾਅਦ ਇਹ ਵੱਡੀ ਰਿਕਵਰੀ ਇਹੀ ਹੈ। ਔਰ ਇਹ ਡਰੋਨ ਦੇ ਮਾਧਿਅਮ ਨਾਲ ਇਹਨਾਂ ਨੇ ਦੇਖਿਆ ਕਿ ਕਾਫੀ ਪਾਣੀ ਏਰੀਏ ਦੇ ਵਿੱਚ ਹੈਗਾ, ਕੰਸਾਈਨਮੈਂਟਸ ਮੰਗਾਉਣੀਆਂ ਤੇ ਚੁੱਕਣੀਆਂ ਸੌਖੀਆਂ ਨੇ, ਕਿਉਂਕਿ ਕਾਫੀ ਜ਼ਿਆਦਾ ਬਾਰਡਰ ਦੇ ਉੱਤੇ ਇਫੈਕਟ ਹੋਇਆ ਫਲੱਡਸ ਦਾ। ਸੋ ਉਸ ਗੱਲ ਦਾ ਵੀ ਇਹਨਾਂ ਨੇ ਫਾਇਦਾ ਉਠਾਇਆ ਔਰ ਇਹ ਵੀ ਅਸੀਂ ਸਾਰੀਆਂ ਆਪਣੀਆਂ ਜਿਹੜੀਆਂ ਦੂਸਰੀਆਂ ਯੂਨਿਟਸ ਨੇ ਤੇ ਏਜੰਸੀਜ਼ ਨਾਲ ਸ਼ੇਅਰ ਕਰਾਂਗੇ ਕੱਲ੍ਹ ਕਿ ਕਿਸ ਤਰ੍ਹਾਂ ਮੋਡਸ ਆਪਰੈਂਡੀ ਜਿਹੜਾ ਇਹਨਾਂ ਫਲੱਡਸ ਨੂੰ, ਕਿੱਥੇ ਤਾਂ ਲੋਕ ਐਡੀ ਕੁਦਰਤੀ ਆਫਤਾਂ ਦੇ ਵਿੱਚ ਇੱਕ ਦੂਜੇ ਦੀ ਮਦਦ ਕਰ ਰਹੇ ਤੇ ਇਹ ਜਿਹੜੇ ਕ੍ਰਿਮੀਨਲ ਬੰਦੇ ਆ, ਇਸ ਤਰ੍ਹਾਂ ਦੀ ਜਿਹੜੀ ਆਪਣੀਆਂ ਨਫੇਰੀਅਸ ਐਕਟੀਵਿਟੀਜ਼ ਉਹਨੂੰ, ਇਲੀਗਲ ਐਕਟੀਵਿਟੀਜ਼ ਨੂੰ ਅੰਜਾਮ ਦੇ।
ਸਰ, ਡਰੋਨ ਕਿੱਥੋਂ ਮੰਗਵਾਇਆ ਗਿਆ ਸੀ, ਕਿਹੜੇ ਸੈਕਟਰ ਸੁੱਟਿਆ ਗਿਆ ਸੀ? ਕਿਉਂਕਿ ਸਾਰਾ ਤੇ ਪਾਣੀ ਪਾਣੀ ਹੈ।
ਉਹ ਤੁਹਾਨੂੰ ਦੱਸਾਂਗੇ ਜੀ, ਉਹਦੇ ਤੇ ਅਸੀਂ ਅਜੇ ਕੰਮ ਕਰ ਰਹੇ ਹਾਂ, because ਉੱਥੋਂ ਕਾਫੀ ਐਵੀਡੈਂਸ ਹੋਰ ਚੁੱਕਣੀ ਹੈ, ਪਰ ਇਹ ਮੇਨਲੀ ਅਜਨਾਲਾ ਸੈਕਟਰ ਐਕਟਿਵ ਰਿਹਾ ਜੀ।
ਆਇਆ ਫਲੱਡਸ ਦੇ ਵਿੱਚ ਹੀ ਹੈ ਸਾਰਾ ਸਮਾਨ?
ਇਹਨਾਂ ਦਿਨਾਂ 'ਚ ਹੀ ਆਇਆ ਜੀ। ਔਰ ਗੁਰਸੇਵਕ ਦੀ ਜੋ ਪੁੱਛਗਿੱਛ ਆਇਆ, 8-9 ਮਹੀਨੇ ਤੋਂ ਕਾਫੀ ਐਕਟਿਵ ਸੀਗਾ ਇਹ। ਇਹਨੇ ਕਾਫੀ ਕੰਸਾਈਨਮੈਂਟ ਚੁੱਕੀਆਂ ਤੇ ਅੱਗੇ ਡਿਸਟ੍ਰੀਬਿਊਟ ਕੀਤੀਆਂ, ਅੱਧਾ ਕਿਲੋ ਕਿਸੇ ਨੂੰ ਦੇ ਦਿੱਤੀ, ਕਿਲੋ ਕਿਸੇ ਨੂੰ ਦੇ ਦਿੱਤੀ। ਉਹ ਸਾਰਾ ਅਸੀਂ ਫਾਈਨੈਂਸ਼ੀਅਲ ਤੇ ਦੂਜਾ ਨੈਟਵਰਕ ਜਿਹੜਾ ਉਹ 'ਤੇ ਕੰਮ ਕਰ।
ਸਰ, ਇਸ ਤਰ੍ਹਾਂ ਫਿਲਮਾਂ 'ਚ ਵੇਖਿਆ ਜਾਂਦਾ ਕਿ ਭੀੜ ਭਾੜ ਇਲਾਕੇ ਜਾ ਕੇ ਕਿਸੇ ਨੂੰ ਬੈਗ ਹੈਂਡ ਓਵਰ ਕਰਨਾ, ਰਿਐਲਿਟੀ ਨਹੀਂ?
ਦੇਖੋ, ਲੋਕ ਆਈਡੀਆ ਲੈ ਲੈਂਦੇ ਆ ਸੋਸ਼ਲ ਮੀਡੀਆ ਤੋਂ ਵੀ। ਕ੍ਰਿਮੀਨਲਸ ਹਮੇਸ਼ਾ ਡੌਜ ਕਰਨ ਦੀ ਕੋਸ਼ਿਸ਼ ਕਰਦੇ ਆ ਪੁਲਿਸ ਨੂੰ ਤੇ ਇਨਫੋਰਸਮੈਂਟ ਏਜੰਸੀਜ਼ ਨੂੰ, ਬਟ ਗੱਲ ਅਖੀਰ ਤੇ ਉਹੀ ਹੈ ਕਿ ਕਾਨੂੰਨ ਦੇ ਹੱਥ ਲੰਬੇ ਹੁੰਦੇ ਆ ਤੇ ਅਲਟੀਮੇਟਲੀ ਫੜੇ ਜਾਂਦੇ ਆ।
ਕਿਹੜੇ ਕਿਹੜੇ ਭੀੜ ਭਾੜ ਵਾਲੇ ਇਲਾਕੇ ਚੂਜ਼ ਕਰਦੇ ਸੀ?
ਡਿਫਰੈਂਟ ਏਰੀਆਜ਼ ਦਿੱਤੇ ਇਹਨਾਂ ਨੇ, ਕੁਝ ਹੋਰ ਸ਼ਹਿਰਾਂ ਦੇ ਵੀ ਨਾਮ ਲਏ ਆ, ਕੁਝ ਹੋਟਲ ਦੇ ਹੋਰ ਵੀ ਨਾਮ ਲਏ ਨੇ, ਉਹਦੇ ਤੇ ਵੀ ਅਸੀਂ ਕੰਮ ਕਰ।
ਕਿੰਨਾ ਸਾਲ ਪੁਰਾਣਾ ਖਿਡਾਰੀ ਹੈ ਜੀ? ਕਿਉਂਕਿ ਲੁਧਿਆਣੇ 'ਚ ਵੀ ਮੁਕੱਦਮੇ ਦਰਜ ਨੇ।
ਨਹੀਂ, ਵਿਸ਼ਾਲਦੀਪ ਤੇ ਹੈ, ਗੁਰਸੇਵਕ ਤੇ ਪਹਿਲਾਂ ਪਰਚਾ ਦਰਜ ਨਹੀਂ ਹੈ ਕੋਈ।
ਵਿਸ਼ਾਲ।
ਹਾਂਜੀ, ਇਹ ਬੇਸਿਕਲੀ 9 ਕੁ ਮਹੀਨੇ ਤੋਂ ਬਹੁਤ ਐਕਟਿਵ ਹੈ, ਪ੍ਰਾਈਵੇਟ ਟੀਚਰ ਹੈਗਾ ਤੇ ਪੈਸੇ ਦੇ ਲਾਲਚ 'ਚ ਇਹਨੇ ਕੰਟੈਕਟਸ ਬਣਾ ਕੇ ਅਕ੍ਰੋਸ ਦੀ ਬਾਰਡਰ ਅੱਗੇ ਇੱਧਰ ਸੋਨੀ ਸਾਨੀ ਹੋਣਾਂ ਨਾਲ ਸਾਰਾ ਆਪਣਾ ਇੱਕ ਵਧੀਆ ਸਿੰਡੀਕੇਟ ਤਿਆਰ ਕਰ ਲਿਆ ਸੀ।
ਸਰ, ਇਹ ਕਿੰਨੇ ਮੈਂਬਰਾਂ ਦਾ ਗੈਂਗ ਹੈ ਟੋਟਲ ਜਿਹੜਾ ਇਹ ਬਣਿਆ?
ਇਹ ਪੰਜ ਜਣੇ ਆ ਭਾਜੀ। ਸੋਨੀ ਸਿੰਘ ਹੋ ਗਿਆ, ਗੁਰਸੇਵਕ ਹੋ ਗਿਆ, ਵਿਸ਼ਾਲਦੀਪ ਜਿਹਦੇ ਖਿਲਾਫ ਮੈਂ ਤੁਹਾਨੂੰ ਦੱਸਿਆ ਲੁਧਿਆਣੇ ਪਰਚਾ ਦਰਜ ਹੈ, ਗੁਰਪ੍ਰੀਤ ਤੇ ਅਰਸ਼ਦੀਪ। ਇਹ ਸਾਰੇ ਜ਼ਿਆਦਾਤਰ ਲੁਧਿਆਣੇ ਆਪਣੇ ਅਜਨਾਲੇ ਦੇ ਰਹਿਣ ਵਾਲੇ ਆ ਔਰ ਸੋਨੀ ਸਿੰਘ ਸਿਰਫ ਛੇਹਰਟੇ ਦਾ ਹੈ।
ਸਰ, ਹੋਰ ਕੋਈ ਰਿਕਵਰੀ ਇਹਨਾਂ ਕੋਲ ਕੁਝ ਹੋਰ?
ਦੇਖੋ, ਬਿਲਕੁਲ ਕਰਾਂਗੇ ਜੀ, ਇਹਦੇ 'ਚ ਨੈਟਵਰਕ ਕਾਫੀ ਵੱਡਾ ਹੈ। ਅਜੇ ਅਸੀਂ ਬਾਕੀ ਜਿਹੜੇ ਪਾਕ ਕੰਟੈਕਟਸ ਨੇ ਉਹਨਾਂ ਤੇ ਵੀ ਕੰਮ ਕਰ ਰਹੇ ਹਾਂ।
ਜਿਹੜਾ ਤਾਲਮੇਲ ਕਿੱਦਾਂ ਹੋਇਆ ਆਪਸ ਵਿੱਚ?
ਇਹ ਤਾਂ ਯਾਰ ਤੁਹਾਨੂੰ ਪਤਾ ਹੀ ਹੈ ਵੀ ਸਿੰਗਲ ਕੰਟਰੋਲ ਰੂਮ ਚੱਲਦਾ ਜਦੋਂ ਕ੍ਰਾਸ ਦੀ ਬਾਰਡਰ, ਉਹ ਇੱਕ ਦੂਜੇ ਨਾਲ ਮੇਲ ਮਿਲਾਪ ਕਰਾਈ ਜਾਂਦੇ ਵਰਚੁਅਲ ਨੰਬਰਸ ਤੋਂ। ਉਹੀ ਇੱਕ ਜਿਹੜੀ ਟੈਕਨੋਲੋਜੀ ਦਾ ਮਿਸਯੂਜ਼ ਹੋ ਹੀ ਰਿਹਾ, ਤੁਹਾਨੂੰ ਹਰੇਕ ਕੇਸ ਦੇ ਵਿੱਚ ਆਪਾਂ ਦੇਖਦੇ ਹਾਂ।
ਸਰ, ਜਿਵੇਂ ਤੁਸੀਂ ਦੱਸਿਆ ਹੋਟਲ ਦੇ ਰੂਮ ਦੇ ਵਿੱਚ ਰੱਖਦੇ ਸੀ, ਇੱਕੋ ਹੀ ਹੋਟਲ ਦਾ ਰੂਮ?
ਅਲੱਗ-ਅਲੱਗ, ਅਲੱਗ-ਅਲੱਗ।
ਠੀਕ ਹੈ। ਹੈਰੋਇਨ ਤੋਂ ਇਲਾਵਾ ਹੋਰ ਕੁਝ ਵੀ ਰਿਕਵਰ ਹੋਇਆ ਨਾ, ਕੋਈ ਵੈਪਨ ਵਗੈਰਾ?
ਇਹ ਕਰੇਟਾ ਕੱਢੀ ਹੈ ਇੱਕ, ਉਹ ਵੀ ਇਹਨੇ ਡਰੱਗ ਮਨੀ ਤੋਂ ਹੀ ਲਈ ਹੈ। ਹਾਂਜੀ।
ਆਪਣੇ ਨਾਂ ਦੇ ਜੀ?
ਚਾਚੇ ਦੀ ਸਰ, ਚਾਚੇ ਦੀ ਇਨਵੋਲਵਮੈਂਟ ਤੇ ਅੱਗੇ ਵੀ ਜਿਹੜਾ ਤਸਕਰ, ਉਹਦੀ ਕਾਫੀ ਕੇਸਾਂ 'ਚ ਆ ਚੁੱਕੀ ਆ।
ਉਹ ਨਾਮ ਇਦਾਂ ਦੇ ਰੱਖ ਲੈਂਦੇ ਨੇ ਜੀ, ਆਪਣੇ ਨਿਕਨੇਮ ਜਾਂ ਏਲੀਅਸ ਚਾਚਾ ਟਾਈਪ। ਉਹ ਕਰ ਰਹੇ ਆ ਜੀ, ਉਹ 'ਤੇ ਵੀ ਕੰਮ ਕਰ ਰਹੇ ਹਾਂ ਅਸੀਂ।
ਕੋਡ ਵਰਡ ਦੇ ਨਾਲ ਕੰਮ ਕਰਦੇ ਜੀ?
ਦੇਖੋ ਭਾਜੀ, ਕੋਡ ਵਰਡ ਤਾਂ ਜਦੋਂ ਹੁਣ ਬੰਦਾ ਇੱਕ ਦੂਜੇ ਨਾਲ ਇਨ ਟੱਚ ਹੀ ਹੈ ਤੇ
ਨਹੀਂ, ਧੋਖਾ ਦੇਣਾ ਸੀ ਤੁਸੀਂ ਜਿਸ ਤਰ੍ਹਾਂ ਕਿਹਾ ਵੀ ਚਾਚਾ ਨਾਮ ਰੱਖਿਆ ਇਹ ਕੋਡ।
ਹਾਂ, ਚਾਚਾ ਭਾਜੀ ਇੱਦਾਂ ਨਾ ਅਗਲਾ ਪੂਰਾ ਨਾਂ ਨਹੀਂ ਦੱਸਦਾ, ਹਰੇਕ ਨੇ ਉੱਦਾਂ ਹੀ ਚੱਲੀ ਜਾਂਦਾ। ਹਾਂ, ਉਹ ਤੁਹਾਨੂੰ ਪਤਾ ਹੀ ਪਾਕ ਸਮਗਲਰ ਦੀ ਆਦਤ ਹੈ, ਕਿਸੇ ਨੇ ਰਾਣਾ ਰੱਖ ਲਿਆ, ਕਿਸੇ ਨੇ ਕੁਝ ਰੱਖ ਲਿਆ, ਇੱਦਾਂ ਦਾ ਉਹ ਵੀ ਕਰਦੇ ਹੀ ਹੈ।